ਅੱਜ ਲਾਇਨ ਕਲੱਬ ਭਵਾਨੀਗੜ੍ਹ ਵੱਲੋਂ ਕਲੱਬ ਦੇ ਪ੍ਰਧਾਨ ਚਰਨਜੀਤ ਸਚਦੇਵਾ ਦੀ ਅਗਵਾਈ ਹੇਠ ਨਵੇਂ ਬੱਸ ਸਟੈਂਡ ਉੱਤੇ ਸੜਕ ਸੁਰੱਖਿਆ ਫੋਰਸ ਨਾਲ ਮਿਲ ਕੇ ਇੱਕ ਸੌ ਬਾਰਾਂ ਨੰਬਰ ਦੀ ਮਹੱਤਤਾ ਦੱਸਦਿਆਂ ਮੇਨ ਹਾਈਵੇ ਤੇ ਸੜਕ ਜਾਗਰੂਕਤਾ ਸੰਬੰਧੀ ਬੋਰਡ ਲਗਾਏ ਗਏ, ਤਾਂ ਜੋ ਕੀਮਤੀ ਮਨੁੱਖੀ ਜਾਨਾਂ ਨੂੰ ਬਚਾਇਆ ਜਾ ਸਕੇ। ਇਸ ਮੌਕੇ ਕਲੱਬ ਦੇ ਅਹੁਦੇਦਾਰਾਂ ਤੋਂ ਇਲਾਵਾ ਐਸਐਸਐਫ ਦੇ ਇੰਚਾਰਜ ਰਾਮਕੇਸ਼, ਟ੍ਰੈਫਿਕ ਇੰਚਾਰਜ ਸਾਹਿਬ ਸਿੰਘ ਸਮੇਤ ਟ੍ਰੈਫਿਕ ਅਤੇ ਐਸਐਸਐਫ ਦੇ ਸਾਰੇ ਮੁਲਾਜ਼ਮ ਹਾਜ਼ਰ ਸਨ।
ਭਵਾਨੀਗੜ੍ਹ।
ਅੱਜ ਕੀ ਪ੍ਰੋਗਰਾਮ ਕਰ ਰਹੇ ਹੋ?
ਅਸੀਂ ਅੱਜ ਇਹ ਐਸਐਸਐਫ ਦੇ ਨਾਲ ਮਿਲ ਕੇ ਜੀ ਇੱਕ ਨਵਾਂ ਉਪਰਾਲਾ ਕੀਤਾ ਹੈ। ਲੋਕਾਂ ਨੂੰ ਅਵੇਅਰਨੈਸ ਘੱਟ ਹੈ, ਜਿਵੇਂ ਕੋਈ ਐਕਸੀਡੈਂਟ ਹੋ ਜਾਂਦਾ, ਲੋਕਾਂ ਨੂੰ ਨਹੀਂ ਪਤਾ ਲੱਗਦਾ ਹੈਗਾ। ਜਿਵੇਂ ਸੀਐਮ ਸਾਹਿਬ ਨੇ ਵੀ ਕਿਹਾ ਹੈਗਾ ਵੀ ਇਸ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਇੱਕ ਸੌ ਬਾਰਾਂ ਨੰਬਰ ਇਹਨਾਂ ਦਾ ਹੈਗਾ, ਅਗਰ ਕਿਸੇ ਨਾਲ ਕੋਈ ਵੀ ਮੰਦਭਾਗੀ ਘਟਨਾ ਵਾਪਰਦੀ ਹੈ ਤਾਂ ਉਹ ਇੱਕ ਸੌ ਬਾਰਾਂ ਨੰਬਰ 'ਤੇ ਡਾਇਲ ਕਰ ਦਿਓ। ਬਾਕੀ ਇਹ ਸਾਰੇ ਤੁਹਾਡੇ ਚੰਗੀ ਤਰ੍ਹਾਂ ਹੈਲਪ ਕਰਨਗੇ, ਬਹੁਤ ਹੀ ਅੱਛੇ ਉਹ ਨੇ ਪਰਸਨ, ਅਤੇ ਆਪ ਹੀ ਉੱਥੋਂ ਤੁਹਾਨੂੰ ਟਾਓ ਵੀ ਕਰਨਗੇ ਤੁਹਾਡੀ ਗੱਡੀ ਨੂੰ ਵੀ। ਕਿਸੇ ਨੂੰ ਕੋਈ ਹੈਲਪ ਚਾਹੀਦੀ ਹੈ, ਉਹ ਵੀ ਮਿਲੂਗੀ।
ਬੋਰਡ ਕਿੱਥੇ ਕਿੱਥੇ ਲਗਾਏ ਜਾ ਰਹੇ ਨੇ?
ਬੋਰਡ ਅਸੀਂ ਇਹ ਭਵਾਨੀਗੜ੍ਹ ਦੀ ਹੱਦ ਦੇ ਵਿੱਚ ਹੀ ਲਗਾ ਰਹੇ ਹਾਂ ਜੀ। ਭਵਾਨੀਗੜ੍ਹ ਮੀਨ ਚੰਨੋ ਤੋਂ ਲੈ ਕੇ ਅਸੀਂ ਇਹ ਫੱਗੂ ਵਾਲਾ ਕੈਂਚੀ ਜਾਂ ਅੱਗੇ ਜਿੱਥੇ ਤੱਕ ਵੀ ਹੋਏਗਾ ਕਵਰ ਅਪ, ਅਸੀਂ ਉੱਥੇ ਕਵਰ ਅਪ ਕਰਾਂਗੇ। ਭਵਾਨੀਗੜ੍ਹ ਦੇ ਅੰਦਰ ਅਸੀਂ ਰੇਡੀਅਮ ਵਾਲੇ, ਹੌਲੀ ਚੱਲੋ ਵਾਲੇ ਜ਼ਿਆਦਾ ਲਾ ਰਹੇ ਹਾਂ, ਕਿਉਂਕਿ ਇੱਥੇ ਰੋਡ 'ਤੇ ਟ੍ਰੈਫਿਕ ਬਹੁਤ ਜ਼ਿਆਦਾ। ਉਹ ਟ੍ਰੈਫਿਕ ਨੂੰ ਅਸੀਂ ਕੰਟਰੋਲ ਕਰਨ ਲਈ ਵੀ ਹੁਣ ਐਂ ਤਾਂ ਅਸੀਂ ਲਗਾ ਨਹੀਂ ਸਕਦੇ ਕਿ ਸਪੀਡ ਵੀਹ ਕਿਲੋਮੀਟਰ ਜਾਂ ਚਾਲੀ ਕਿਲੋਮੀਟਰ, ਅਸੀਂ ਹੌਲੀ ਚੱਲੋ ਕੀਤਾ ਵੀ ਲੋਕ ਹੌਲੀ ਹੌਲੀ ਪ੍ਰੇਰਿਤ ਹੋ ਜਾਣਗੇ।
ਅ, ਸੱਚ ਤੇ ਬਈ ਅਗਰ ਗੱਲ ਕਰੀਏ ਲੋਕ ਦੇ ਜ਼ਰੂਰ ਕਿਵੇਂ?
ਉਹ ਉਹੀ ਚੀਜ਼ ਨੂੰ ਬਾਰੇ ਅਸੀਂ ਉਹੀ ਜਾਗਰੂਕ ਕਰ ਰਹੇ ਹਾਂ ਜੀ ਵੀ ਇੱਕ ਸੌ ਬਾਰਾਂ ਨੰਬਰ ਡਾਇਲ ਕਰੋ, ਕੋਈ ਵੀ ਐਕਸੀਡੈਂਟ ਹੁੰਦਾ ਤੁਹਾਡੇ ਤੋਂ ਕੁਛ ਨਹੀਂ ਪੁੱਛਿਆ ਜਾਏਗਾ, ਕੁਛ ਨਹੀਂ ਕਰਿਆ ਜਾਏਗਾ। ਗੱਡੀ ਰਿਲੇਟਡ ਵੀ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਗੱਡੀ ਉੱਥੇ ਹੀ ਖੜ੍ਹਾ ਦਿਓ ਤੁਸੀਂ, ਜਿਹੜੀ ਜਾਨ ਹੈ ਜਾਨ ਬਚਾਓ। ਆਪਣੇ ਲਈ ਪਹਿਲਾਂ ਜਾਨ ਕੀਮਤੀ ਹੈ, ਬਾਕੀ ਸਮਾਨ ਬਾਅਦ ਦੇ ਵਿੱਚ ਹੈ ਆਪਣਾ ਸਾਰਾ।
ਤੁਸੀਂ ਇੱਧਰਲੀ ਸਾਈਡ। ਕੀ ਨਾਮ ਹੈ ਸਰ ਆਪਣਾ?
ਇੰਸਪੈਕਟਰ ਰਾਮਕੇਸ਼, ਪਟਿਆਲਾ ਰੇਂਜ।
ਅ, ਸਰ, ਜਿਹੜੀ ਸੜਕ ਸੁਰੱਖਿਆ ਸੰਬੰਧੀ ਤੁਸੀਂ ਬੋਰਡ ਲਾ ਰਹੇ ਹੋ, ਇਹਦੇ ਨਾਲ ਕੀ ਅਵੇਅਰਨੈਸ ਕਰ ਰਹੇ ਹੋ?
ਇਹਦੇ ਨਾਲ ਇਹ ਵੀ ਲੋਕਾਂ ਨੂੰ, ਪਬਲਿਕ ਨੂੰ ਬਹੁਤ ਫਾਇਦਾ ਹੋ ਜਾਊਗਾ ਵੀ ਐਕਸੀਡੈਂਟ ਬਾਹਲੇ ਹੁੰਦੇ ਆ, ਕਈ ਵਾਰ ਆਪਾਂ ਚੱਕਦੇ ਨਹੀਂ ਹੈ। ਆਹ ਫੋਨ ਨੰਬਰ ਲਿਖਿਆ ਨਾ ਉੱਪਰ, ਇੱਕ ਸੌ ਬਾਰਾਂ ਨੰਬਰ ਡਾਇਲ ਕਰੋ ਤੇ ਯਾਰ ਕੰਟਰੋਲ ਨੂੰ ਤੇ ਸੰਗਰੂਰ ਫੋਨ ਕਰੋ ਜੀ, ਨਾਲ ਨਾਲ ਤੁਹਾਨੂੰ ਗੱਡੀ ਸਾਡੀ ਪਹੁੰਚ ਪੰਜ ਸੱਤ ਮਿੰਟ 'ਚ।
ਅ, ਲੋਕ ਅ, ਲੋਕਾਂ ਦੇ ਮਨਾਂ 'ਚ ਇੱਕ ਡਰ ਲੱਗਦਾ ਹੈ, ਜਦੋਂ ਵੀ ਜੇ ਕੋਈ ਮੁਲਾਜ਼ਮ ਲੈ ਕੇ ਜਾਂਦਾ ਤਾਂ ਅਗਲੇ ਨੂੰ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਤੁਸੀਂ ਲੈ ਕੇ ਆਏ ਹੋ, ਤੁਹਾਡੇ ਹੱਥੋਂ ਐਕਸੀਡੈਂਟ ਤਾਂ ਨਹੀਂ ਹੋਇਆ ਕਿਤੇ, ਜਾਂ ਕਈ ਵਾਰ ਡਰ ਵੀ ਲੱਗਦਾ ਲੋਕਾਂ ਨੂੰ, ਇਹ ਚੀਜ਼ ਦਾ ਕਿਵੇਂ ਦੇ?
ਡਰਨ ਦੀ ਲੋੜ ਨਹੀਂ ਹੁਣ ਜੀ, ਬਿਲਕੁਲ ਬੇਫਿਕਰ ਹੋ ਕੇ ਚੱਕਣ, ਕੋਈ ਲੋੜ ਨਹੀਂ ਡਰਨ ਦੀ।
ਇੱਕ ਸੌ ਬਾਰਾਂ ਦੇ ਨਾਲ ਇਹਦੇ ਗੱਡੀ ਦੇ ਨਾਲ ਕੀ ਕੀ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਇਹਦੇ ਨਾਲ ਪ੍ਰੋਵਾਈਡ ਹੁੰਦੀਆਂ?
ਮਤਲਬ ਸਾਰੀਆਂ ਸਹੂਲਤਾਂ ਜੀ।
ਕਿਹੜੀਆਂ ਕਿਹੜੀਆਂ ਸਹੂਲਤਾਂ ਨੇ ਜੀ?
ਸਟ੍ਰੈਚਰ ਵਿੱਚ ਜੀ ਗੱਡੀ ਦੇ ਚੱਕਣ ਵਾਸਤੇ, ਮਤਲਬ ਗੱਡੀ ਨੂੰ ਖਿੱਚੂਗੀ ਜੇ ਗੱਡੀ ਐਕਸੀਡੈਂਟ ਰੋਡ 'ਤੇ, ਸਾਰਾ ਕੁਝ ਕਰਦੀ ਹੈ ਗੱਡੀ।
ਮੇਰਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਅੱਜ ਕੀ ਕੰਮ ਕਰ ਰਹੇ ਹੋ ਤੁਸੀਂ?
ਅ, ਸਾਡਾ ਰੂਟ ਆ ਇਹ ਤਰਵੰਜਾ ਤਿੰਨ ਸੌ ਦੋ, ਸਾਡੇ ਕੋਲ ਚੰਨੋ ਤੋਂ ਲੈ ਕੇ ਸੰਗਰੂਰ ਤੱਕ ਦਾ ਰੂਟ ਪੈਂਦਾ ਗਾ। ਅਤੇ ਇਹ ਸਾਡੇ ਰੂਟ 'ਤੇ ਦੇਖਣ 'ਚ ਆਇਆ ਜਿਹੜਾ ਭਵਾਨੀਗੜ੍ਹ ਦਾ ਏਰੀਆ ਹੈਗਾ, ਇਹ ਥੋੜ੍ਹਾ ਸ਼ਹਿਰੀ ਏਰੀਆ ਹੋਣ ਕਾਰਨ ਇੱਥੇ ਐਕਸੀਡੈਂਟ ਥੋੜ੍ਹੇ ਜ਼ਿਆਦਾ ਹੁੰਦੇ ਨੇ। ਅਤੇ ਇਸ ਇਸ ਸੰਬੰਧ ਦੇ ਵਿੱਚ ਅਸੀਂ ਸਾਡੇ ਮਾਣਯੋਗ ਰੇਂਜ ਇੰਚਾਰਜ ਇੰਸਪੈਕਟਰ ਸਾਹਿਬ ਖੜ੍ਹੇ ਨੇਗੇ, ਇਹਨਾਂ ਤੋਂ ਪਰਮਿਸ਼ਨ ਲੈ ਕੇ ਅਸੀਂ ਇੱਥੋਂ ਭਵਾਨੀਗੜ੍ਹ ਦਾ ਬਹੁਤ ਵਧੀਆ ਕਲੱਬ ਆ ਇੱਕ ਲਾਇਨਸ ਕਲੱਬ, ਇਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਨੇ ਗਰਗ ਸਾਹਿਬ ਜੀ, ਇਹਨਾਂ ਨਾਲ ਅਸੀਂ ਗੱਲਬਾਤ ਕਰੀ ਕਿ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਲੋਕਾਂ ਨੂੰ ਸੂਚਨਾ ਦੇਣਾ ਚਾਹੁੰਦੇ ਹਾਂ ਕਿ ਵੀ ਬੈਨਰਸ ਦੇ ਜ਼ਰੀਏ, ਵੀ ਥੋੜ੍ਹਾ ਜਿਹਾ ਵੀ ਜੇ ਉਹਦਾ ਅਰੇਂਜਮੈਂਟ ਹੋ ਜੇ ਤਾਂ। ਇਹ ਕਹਿੰਦੇ ਕਹਿੰਦੇ ਵੀ ਤੁਸੀਂ ਜਿਵੇਂ ਦਾ ਵੀ ਤੁਹਾਨੂੰ ਚਾਹੀਦਾ, ਜੋ ਵੀ ਤੁਸੀਂ ਬਣਵਾਉਣਾ ਵੀ ਤੁਸੀਂ ਬਣਵਾ ਲਓ, ਵੀ ਅਸੀਂ ਤੁਹਾਡੇ ਨਾਲ ਖੜ੍ਹੇ ਆਂਗੇ। ਇਹਨਾਂ ਨੇ ਸਾਨੂੰ ਕਿਹਾ ਵੀ ਜਿੰਨੇ ਬੈਨਰ ਤੁਹਾਨੇ ਬਣਵਾਉਣੇ ਨੇ। ਇਹਨਾਂ ਨੇ ਕੋਈ ਇਹ ਨਹੀਂ ਕਿਹਾ ਵੀ ਇਕੱਲੇ ਸਾਡੇ ਭਵਾਨੀਗੜ੍ਹ ਏਰੀਏ 'ਚ ਲਾਓ। ਇਹ ਕਹਿੰਦੇ ਵੀ ਜਿੱਥੇ ਤੱਕ ਤੁਹਾਡਾ ਰੂਟ ਪੈਂਦਾ ਗਾ, ਵੀ ਆਪਾਂ ਨੇ ਆਪਣੇ ਏਰੀਏ ਨੂੰ, ਸਾਡਾ ਮਕਸਦ ਇਹ ਆ ਵੀ ਸਾਡੇ ਸਾਡੇ ਰੂਟ ਨੂੰ ਜ਼ੀਰੋ ਐਕਸੀਡੈਂਟ ਜ਼ੋਨ ਬਣਾਉਣਾ ਗਾ, ਵੀ ਬਿਲਕੁਲ ਐਕਸੀਡੈਂਟ ਨਾ ਹੋਣ। ਅਸੀਂ ਇਸ ਦੇ ਸੰਬੰਧ ਵਿੱਚ ਮਤਲਬ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਲਾਇਨਸ ਕਲੱਬ ਭਵਾਨੀਗੜ੍ਹ ਦਾ, ਜਿਨ੍ਹਾਂ ਨੇ ਸਾਨੂੰ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਅਤੇ ਇਹਨਾਂ ਨੇ ਸਾਨੂੰ ਹੌਸਲਾ ਦਿੱਤਾ ਵੀ ਅੱਗੇ ਵਾਸਤੇ ਵੀ ਜੇ ਕੋਈ ਐਵੇਂ ਲੋਕ ਭਲਾਈ ਦੇ ਕੰਮ ਹੋਣਗੇ ਤਾਂ ਅਸੀਂ ਤੁਹਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।
ਇੱਕ ਇੰਜਰਡ ਪਰਸਨ ਜਾਂ ਇੱਕ ਐਕਸੀਡੈਂਟ ਜਿਹਦਾ ਹੋ ਜਾਂਦਾ, ਉਸ ਨੂੰ ਉਹ ਕਿਵੇਂ ਤੁਹਾਡੇ ਤੋਂ ਹੈਲਪ ਲੈ ਸਕਦਾ ਹੈ ਇਸ?
ਜਿਹੜਾ ਦੇਖੋ, ਪਹਿਲੀ ਗੱਲ ਤਾਂ ਇਹ ਹੈਗਾ ਵੀ ਇੱਕ ਲੋਕ ਜਿਹੜੇ ਅੱਜ ਕੱਲ੍ਹ ਆਮ ਪਬਲਿਕ ਆ, ਉਹ ਇਹ ਡਰਦੀ ਆ ਵੀ ਜਿਵੇਂ ਐਕਸੀਡੈਂਟ ਹੋ ਗਿਆ ਕੋਈ, ਅਗਲਾ ਉਹਨੂੰ ਇਗਨੋਰ ਕਰਕੇ ਚਲਾ ਜਾਂਦਾ, ਕਹਿੰਦਾ ਵੀ ਜੇ ਅਸੀਂ ਦੱਸ ਦਾਂਗੇ ਪਤਾ ਨਹੀਂ, ਜਾਂ ਅਸੀਂ ਖੜ੍ਹ ਜਾਂਗੇ ਕੋਲ, ਜਾਂ ਅਸੀਂ ਚੱਕ ਲਾਂਗੇ, ਵੀ ਸਾਡੇ 'ਤੇ ਕੋਈ ਕੇਸ ਪੈ ਜਾਊਗਾ। ਪਹਿਲੀ ਗੱਲ ਤਾਂ ਇਹ ਸਾਫ਼ ਕਲੀਅਰ ਸਪਸ਼ਟ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਇਹ ਮਤਲਬ ਸਕੀਮ ਚਲਾਈ ਗਈ ਆ, ਫਰਿਸ਼ਤਾ ਸਕੀਮ, ਵੀ ਜੇ ਕੋਈ ਐਵੇਂ ਦਾ ਕਿਤੇ ਵੀ ਤੁਹਾਨੂੰ ਐਕਸੀਡੈਂਟ ਹੋਇਆ ਦਿਖਦਾ ਗਾ, ਤੁਸੀਂ ਉਹਦੇ ਉਹਨੂੰ ਚੱਕਣ ਦੀ ਬਜਾਏ ਮਤਲਬ ਘਬਰਾਓ ਨਾ, ਉਹਨੂੰ ਤੁਸੀਂ ਜੇ ਚੱਕ ਸਕਦੇ ਹੋ ਆਪ ਚੱਕੋ, ਜੇ ਨਹੀਂ ਤੁਹਾਡੇ ਕੋਲ ਕੋਈ ਮਤਲਬ ਚੱਕਣ ਦਾ ਅਰੇਂਜਮੈਂਟ ਬਣਦਾ, ਤੁਸੀਂ ਕੁਛ ਨਹੀਂ ਕਰਨਾ, ਸਿੰਪਲ ਇੱਕ ਸੌ ਬਾਰਾਂ 'ਤੇ ਕਾਲ ਕਰਨੀ ਹੈ। ਇੱਕ ਸੌ ਬਾਰਾਂ 'ਤੇ ਕਾਲ ਕਰਕੇ ਤੁਸੀਂ ਉਹਨਾਂ ਨੂੰ ਰੂਟ ਦੱਸਣਾ ਵੀ ਸਰ ਇਹ ਫਲਾਣੇ ਰੋਡ ਦੇ ਉੱਪਰ ਆਹ ਨਜ਼ਦੀਕ ਆਹ ਚੀਜ਼ ਪੈਂਦੀ ਆ, ਇੱਥੇ ਐਕਸੀਡੈਂਟ ਹੋਇਆ ਹੋਇਆ, ਵੀ ਆਪਣੀ ਗੱਡੀ ਭੇਜ ਦਿਓ। ਤੁਹਾਡੇ ਕੋਲ ਉੱਥੇ ਦੋ ਜਾਂ ਚਾਰ ਮਿੰਟ ਦੇ ਵਿੱਚ ਵਿੱਚ ਗੱਡੀ ਪਹੁੰਚ ਜਾਏਗੀ।
ਅ, ਅਗਰ ਗੱਲ
ਜਿਹੜਾ ਡੰਗਰਾਂ ਵਾਲਾ ਗਾ, ਇਹ ਬਹੁਤ ਮਤਲਬ ਗੰਭੀਰ ਮੁੱਦਾ ਗਾ। ਇਹ ਇਹਦੇ ਨਾਲ ਮਤਲਬ ਬਹੁਤ ਜਾਨਾਂ ਚਲੀਆਂ ਜਾਂਦੀਆਂ ਨੇ, ਜਿਹਦੇ 'ਚ ਨਾ ਤਾਂ ਬੇਜ਼ੁਬਾਨ ਪਸ਼ੂ ਦਾ ਕੋਈ ਕਸੂਰ ਹੈਗਾ, ਨਾ ਜਿਹਦੀ ਜਾਨ ਚਲੀ ਜਾਂਦੀ ਉਹਨਾਂ ਦਾ ਕੋਈ ਕਸੂਰ ਆ। ਇਸ ਦੇ ਸੰਬੰਧ ਦੇ ਵਿੱਚ ਵੀ ਅਸੀਂ ਪਹਿਲਾਂ ਮਾਣਯੋਗ ਆਪਣੇ ਰੇਂਜ ਇੰਸਪੈਕਟਰ ਸਾਹਿਬ ਇਹਨਾਂ ਦੀ ਪਰਮਿਸ਼ਨ ਲੈ ਕੇ ਅਸੀਂ ਇੱਥੇ ਤੁਹਾਡੇ ਭਵਾਨੀਗੜ੍ਹ ਦਾ ਰੋਟਰੀ ਕਲੱਬ ਆ ਬਹੁਤ ਵਧੀਆ, ਉਹਨਾਂ ਨਾਲ ਅਸੀਂ ਮਤਲਬ ਕਰਕੇ ਤਾਲਮੇਲ, ਉਹਨਾਂ ਨੇ ਕਾਲਰ ਰਿਫਲੈਕਟਰ ਬਣਵਾਏ ਸੀਗੇ। ਅਸੀਂ ਉਹ ਜਿੱਥੇ ਸਾਡੇ ਏਰੀਏ ਦੇ ਵਿੱਚ ਜ਼ਿਆਦਾਤਰ ਪਸ਼ੂ ਦਾ ਏਰੀਆ ਲੱਗਦਾ, ਅਸੀਂ ਉਹਨਾਂ ਦੇ ਕਾਲਰ ਗਲਾਂ ਦੇ ਵਿੱਚ ਉਹ ਰਿਫਲੈਕਟਰ ਕਾਲਰ ਪਾਏ ਸੀ, ਜਿਹਦੇ ਨਾਲ ਮਤਲਬ ਉਹਨਾਂ ਨੂੰ ਰਾਤ ਨੂੰ ਕੋਈ ਡਰਾਈਵਰ ਜਿਵੇਂ ਆ ਰਿਹਾ, ਲਾਈਟ ਪੈਣ ਨਾਲ ਉਹ ਰਿਫਲੈਕਟਰ ਕਾਲਰ ਨੇ ਜਿਹੜੇ ਉਹ ਚਮਕਣਗੇ ਅਤੇ ਉਹ ਐਕਸੀਡੈਂਟ ਦਾ ਕਾਰਨ ਨਹੀਂ ਬਣਨਗੇ।